ਨੌਜਵਾਨ ਦੀ ਲੱਤ ਵਿੱਚ ਗੋਲੀ ਲੱਗਣ ਦੇ ਨਾਲ ਨੌਜਵਾਨ ਜ਼ਖਮੀ ਹੋਇਆ ਦੋ ਨੌਜਵਾਨਾਂ ਨੇ ਦੁਕਾਨਦਾਰ ਦੇ ਕੋਲੋਂ ਫਰੋਤੀ ਮੰਗੀ ਸੀ ਇਸ ਦਾ ਇੱਕ ਸਾਥੀ ਯੁੱਧਵੀਰ ਯੋद्धा ਪੁਲਿਸ ਦੇ ਵੱਲੋਂ ਪਹਿਲਾਂ ਹੀ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ ਫੜੇਗੇ ਨੌਜਵਾਨ ਦੀ ਪਛਾਣ ਰਵੀ ਮਸੀ ਵਾਸੀ ਕੂਮਣ ਕਲਾਂ ਦੇ ਵਜੋਂ ਹੋਈ ਹੈ ਜਿਸ 'ਤੇ ਉੱਪਰ ਫਾਇਰਿੰਗ ਕਰਨ ਦੇ ਦੋਸ਼ਾ ਸਾਡੇ ਕੋਲ ਤੁਹਾਨੂੰ ਪਤਾ ਹੈ ਕਲਾਂ ਨੌਬ ਦੇ ਵਿੱਚ 36 ਨੂੰ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀਗਾ ਉਹਦੇ 'ਚ 92 ਨੰਬਰ ਐਫਆਈਆਰ ਐਕਸਟਰੈਕਸ਼ਨ ਤੋਂ ਰਿਲੇਟਡ ਐਫਆਈਆਰ ਜਿਹੜੀ ਰਜਿਸਟਰ ਕੀਤੀ ਗਈ ਸੀਗੀ ਉਹਦੇ 'ਚ ਇੱਕ ਅਕਿਊਜ਼ਡ ਪਹਿਲਾਂ ਅਸੀਂ ਜਿਹੜਾ ਹੈਗਾ ਪੜ ਲਿਆ ਸੀ ਯੋਧ ਵੀ ਯੋਦਾ ਦਾ ਛੋਟੇ ਪੁੱਤਰ ਵੈਨ ਵਾਲਾ ਸੀ ਉਹਦੇ ਤੋਂ ਵੀ ਵੈਪਨ ਬਰਮਦ ਹੋਏ ਸੀ ਨਾਂਨੇ ਕਲਾਣਾ ਉੱਤੇ ਇੱਕ ਫਾਈਲਿੰਗ ਕੀਤੀ ਸੀਗੀ ਇਸ ਤੋਂ ਬਾਅਦ ਜਿਹੜਾ ਇਹਦਾ ਜਿਹੜਾ ਮੇਨ ਸ਼ੂਟਰ ਸੀ ਆ ਐਬਸਕੈਂਡੈਂਟ ਸੀ ਸਾਡੇ ਕੋਲ ਇਨਫੋਰਮੇਸ਼ਨ ਲਗਾਤਾਰ ਇਨਫੋਰਮੇਸ਼ਨ ਆ ਰਹੀ ਸੀ ਅਸੀਂ ਇਹਨਾਂ ਨੂੰ ਟਰੈਕ ਵੀ ਕਰੇ ਸੀ ਬੜੇ ਕਾਫੀ ਜਗ੍ਹਾ ਤੋਂ ਉਹ ਨਿਕਲ ਗਿਆ ਸੀਗਾ ਹ ਹੁਣ ਸਾਡੇ ਕੋਲ ਸਪੈਸੀਫਿਕ ਇਨਪੁਟ ਆਇਆ ਸੀ ਕਿ ਇੱਥੇ ਕੋਈ ਵਰਦਾਤ ਕਰਨੀ ਨੇ ਆਣਾ ਹੈ। ਤੋਂ ਸਾਡੀ ਟੀਮ ਨੇ ਸਪੈਸੀਫਿਕ ਇਨਪੁਟ ਤੇ ਜਿਹੜਾ ਹੈਗਾ ਨਾਕੇਬੰਦੀ ਪਲੇਸ ਕੀਤੀ ਹੋਈ ਸੀ। ਇੱਥੇ ਨਾਕੇਬੰਦੀ ਸੀ ਤੇ ਇੱਥੇ ਇਹਨੇ ਆਣ ਕੇ ਜੇ ਪੁਲਿਸ ਪੱਟੀ ਪਾੜੀ ਕੀਤੀ ਸੀ। ਕਿੰਨੇ ਪੜ ਦੇਖੋ ਇਹਦੇ ਚ ਬਾਕੀ ਸਾਰੀ ਸਟੇਸੀ ਐਸਰਟੇਨ ਕਰ ਰਹੇ ਹਾਂ। ਐਜੋ ਆਪਣਾ ਉਹ ਜਿਹੜਾ ਹੈਗਾ ਜਿਹੜਾ ਮੇਨ ਵੌਂਟਡ ਸੀ 92 ਨੰਬਰ ਦਾ ਜਿਹੜਾ ਹੈਗਾ ਕਲਾ ਕਲਾ ਨਾ ਇਹਦਾ ਨਾਮ ਵੀ ਮਸੀ ਹੈਗਾ ਆ ਵਿਲੇਜ ਅਟਾਰੀ ਹੈ ਕੁਮਨਕਲਾ ਦਾ ਰਹਿਣਾ ਲਗਾ ਐਂਡ ਇਹਦੇ ਤੋਂ ਇੱਕ ਵੈਪਨ ਵੀ ਪਾਮਤ ਹੋਇਆ ਇਸ ਤੋਂ ਇਲਾਵਾ ਜਿਹੜਾ ਬਾਈਕ ਵੀ ਇੰਤਜ਼ਾਮਤ ਹੋਈਆ ਬਾਕੀ ਅਸੀਂ ਪੁਸ਼ੀਸ਼ ਕਰ ਰਹੇ ਹਾਂ ਕਿ ਵੀ ਇਹਦਾ ਕੀ ਤਾਂ ਦੇਖੋ ਉਹ ਸਾਰੀ ਚੀਜ਼ ਅਸੀਂ ਦੇਖ ਰਹੇ ਹਾਂ ਐਜ਼ ਆਫ ਨਾਉ ਜਿਹੜਾ ਜਿਹੜਾ ਸਾਡਾ ਆ ਸਹੀ ਕਿਉਂਕਿ ਇਨੀਸ਼ੀਅਲੀ ਐਕਸਚੇਂਜ ਆਫ ਫਾਇਰ ਹੋਇਆ ਸੀਗਾ ਪੁਲਿਸ ਥਾਟੀ ਤੇ ਫਾਇਰ ਕੀਤਾ ਸੀ। ਉਹ ਉਹ ਸਰ ਅਭੀ ਜਦੋਂ ਤੱਕ ਨਾ ਉਹ ਸਾਰੀ ਚੀਜ਼ਾਂ ਅੰਸ਼ੀ ਫੈਕਟਰ ਜਿਹੜਾ ਹੈਗਾ ਉਹ ਅਸਰਟੈਂਡ ਕਰਦੇ ਨੇ ਉਹ ਐਫੇਰ ਰਿਪੋਰਟ ਕੀਤੀ ਸੀ। ਦੇਖੋ ਉਹ ਸਾਰੀ ਚੀਜ਼ਾਂ ਦੀ ਦੀ ਇਨਵੈਸਟੀਗੇਸ਼ਨ ਦੱਸ ਸਕਦੇ। ਫਾਇਰ ਕਿੰਨੇ ਕਿਤੇ ਵੀ ਹੋਇਆ ਸੀ। ਹਾਂ? ਕਿਤੇ ਨਹੀਂ ਹੋਇਆ। ਇਹ ਇਹ ਇਹਦੇ ਵੱਲੋਂ ਜਿਹੜਾ ਇਹ ਫਾਇਰ ਕੀਤਾ ਗਿਆ ਸੀਗਾ ਉਹ ਉੱਥੇ ਜਿਹੜਾ ਹੈਗਾ ਜਿਹੜਾ ਨਹਿਰ ਦੇ ਨੇੜੇ ਉੱਥੇ ਬੱਜਿਆ ਸੀ। तो पुलिस वालों तरी तो तो पुलिस वालों भी पुलिस पुलिस नो ओदी आड़ मिल गई सीधी इस थी थी थी। so, fellow, police, uh, police no, करके पुलिस so, hai, go, तो बचाओ मेन सर ओदे चीज वांटेड चीज नो, now, नो medical, uh, चीज़ तो, Injnere, था था गोली लगी तो,